ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਕੁਲਵੰਤ ਸਿੰਘ ਗਿੱਲ ਇੱਕ ਵਾਰੀ ਫੇਰ lishkaraentertainmentbox ਦੇ ਵੀਡੀਓ ਵਿੱਚ ਤੁਹਾਡਾ ਹਾਰਦਿਕ ਸਵਾਗਤ ਕਰਦਾ। ਪੰਜਾਬੀ ਸਿਨੇਮਾ ਦੀ ਜੇ ਗੱਲਬਾਤ ਕਰੀਏ ਤਾਂ ਪੰਜਾਬੀ ਸਿਨੇਮਾ ਦਾ ਇਤਿਹਾਸ ਬਹੁਤ ਪੁਰਾਣਾ। ਮੂਕ ਫਿਲਮਾਂ ਤੋਂ ਲੈ ਕੇ ਬੋਲਣ ਵਾਲੀਆਂ ਫਿਲਮਾਂ ਦਾ ਸਫ਼ਰ ਔਰ ਬਲੈਕ ਐਂਡ ਵਾਈਟ ਤੋਂ ਲੈ ਕੇ ਕਲਰਡ ਫਿਲਮਾਂ ਦਾ, ਯਾਨੀ ਕਿ ਰੰਗਦਾਰ ਫਿਲਮਾਂ ਦਾ ਸਫ਼ਰ ਬਹੁਤ ਸੋਹਣਾ ਰਿਹਾ। ਲੇਕਿਨ ਜੇ ਆਪਾਂ ਖੋਜਕਰਤਾ ਦੀ ਗੱਲ ਕਰੀਏ ਜਾਂ ਪੁਰਾਣੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਅੱਜ ਮੇਰੇ ਨਾਲ ਉਹ ਸ਼ਖਸ ਮੌਜੂਦ ਹੈ ਜਿਸ ਦਾ ਨਾਮ ਹੈ Mandeep Sidhu, ਪਟਿਆਲਾ ਤੋਂ ਬਿਲੋਂਗ ਕਰਦੇ ਨੇ, ਜਿਨ੍ਹਾਂ ਨੇ ਪੰਜਾਬੀ ਸਿਨੇਮੇ ਤੇ ਇੱਕ ਬਹੁਤ ਵੱਡੀ ਖੋਜ, ਪੰਜਾਬੀ ਸਿਨੇਮੇ ਤੇ ਇੱਕ ਬਹੁਤ ਅੱਛੀ ਬਿਹਤਰੀਨ ਕਿਤਾਬ ਜਿਹੜੀ ਹੈ ਉਹ ਲਿਖੀ ਔਰ ਉਸ ਤੋਂ ਬਾਅਦ ਉਸੇ ਕਿਤਾਬ ਤੇ ਗਿਰਜਾ ਸ਼ੰਕਰ, ਜਨਾਬ ਗਿਰਜਾ ਸ਼ੰਕਰ ਨੇ ਡਾਕੂਮੈਂਟਰੀ ਫਿਲਮ ਬਣਾਈ। ਗੱਲ ਕਰਦੇ ਹਾਂ ਮਨਦੀਪ ਬਾਈ ਦੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਇਹ ਜਿਹੜਾ ਕਨਸੈਪਟ ਹੈ ਤੁਹਾਡੀ ਬੁੱਕ ਦਾ, ਏਡੀ ਵੱਡੀ ਖੋਜ ਕਰਨਾ ਹਨਾ, ਸਾਰੇ ਜਦੋਂ ਫਿਲਮਾਂ ਬੋਲਦੀਆਂ ਨਹੀਂ ਸੀ ਉਹ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ, ਇਹਦਾ ਸਫ਼ਰ ਹੀ ਬੜਾ ਲੰਬਾ ਸੀ, ਦਿਮਾਗ 'ਚ ਕਿਵੇਂ ਆਇਆ ਆਈਡੀਆ?
ਜੀ ਜੀ, ਅਸਲ 'ਚ ਮੈਨੂੰ ਪੰਜਾਬੀ ਸਿਨੇਮੇ ਨਾਲ ਬਹੁਤ ਜ਼ਿਆਦਾ ਮੋਹ ਸੀਗਾ। ਜਦੋਂ ਦੂਰਦਰਸ਼ਨ ਦਾ ਜ਼ਮਾਨਾ ਸੀ ਤਾਂ ਮੈਂ ਪੰਜਾਬੀ ਫਿਲਮਾਂ ਬਹੁਤ ਦੇਖਦਾ ਸੀਗਾ। ਫਿਰ ਮੈਂ ਉਹਨਾਂ ਦੇ ਨਾ ਹਵਾਲੇ ਡਾਇਰੀਆਂ ਉੱਤੇ ਸਕੂਲ ਟਾਈਮ 'ਚ ਨੋਟ ਕਰਨੇ ਸ਼ੁਰੂ ਕਰਤੇ। ਫਿਰ ਮੇਰੀ ਦਿਲਚਸਪੀ ਅਖਬਾਰਾਂ ਨਾਲ ਬਣ ਗਈ। ਜਿਹੜੇ ਅਖਬਾਰਾਂ 'ਚ ਫਿਲਮੀ ਕਾਲਮ ਛਪਦੇ ਸੀਗੇ ਉਹਨਾਂ ਨੂੰ ਮੈਂ ਬਹੁਤ ਦਿਲਚਸਪੀ ਨਾਲ ਪੜ੍ਹਦਾ ਸੀਗਾ। ਅਜੀਤ ਅਖਬਾਰ, ਪੰਜਾਬੀ ਟ੍ਰਿਬਿਊਨ, ਇਹ ਆਪਣੇ ਨਾਮੀ ਅਖਬਾਰ ਸੀਗੇ ਜਿਨ੍ਹਾਂ ਦੇ ਫਿਲਮੀ ਕਾਲਮ ਬਹੁਤ ਵਧੀਆ ਸੀ। ਉਹਨਾਂ 'ਚ ਦੋ ਕਾਲਮ ਵੀ ਸੀ ਜਿਨ੍ਹਾਂ ਤੋਂ ਮੈਂ ਬਹੁਤ ਮੁਤਾਸਰ ਰਿਹਾ।
ਜੀ।
ਪਹਿਲੇ ਸੀਗੇ ਆਪਣੇ ਸਰਦਾਰ ਹਰਜਾਪ ਸਿੰਘ ਔਜਲਾ, ਉਹ ਨਿਊਯਾਰਕ ਤੋਂ ਲਿਖਦੇ ਸੀਗੇ ਅਜੀਤ ਲਈ, ਟ੍ਰਿਬਿਊਨ ਲਈ। ਫਿਰ ਇੱਕ ਇੰਨਾ ਹੀ ਵੱਡਾ ਤੇ ਪਿਆਰਾ ਨਾਮ ਸੀਗਾ ਸਰਦਾਰ ਬਲਵੀਰ ਸਿੰਘ ਕਮਲ, ਉਹ ਲੰਡਨ ਤੋਂ ਸੀ।
ਜੀ ਜੀ।
ਉਹ ਸਾਰੇ ਸਿਨੇਮੇ ਦੀਆਂ ਬਾਤਾਂ ਪਾਉਂਦੇ ਸੀ। ਜਿਹੜੀਆਂ ਉਹ ਸਿਨੇਮੇ ਦੀਆਂ ਬਾਤਾਂ ਪਾਉਂਦੀਆਂ ਸੀ ਉਹ ਮੈਨੂੰ ਆਪਣੇ ਵੱਲ ਖਿੱਚਦੀਆਂ ਸੀ, ਕਿਉਂਕਿ ਜਿਹੜਾ ਉਹਨਾਂ ਦਾ ਖੋਜ ਕਰਨ ਦਾ ਤਰੀਕਾ ਸੀ ਉਹ ਜਿੰਨੇ ਵੀ ਉਹ ਉਸ ਵੇਲੇ ਅਖਬਾਰਾਂ 'ਚ ਫਿਲਮੀ ਲਿਖਾਰੀ ਲਿਖਦੇ ਸੀ ਨਾ, ਉਹਨਾਂ ਦੇ ਮਿਆਰ ਦੇ ਨਹੀਂ ਸੀਗੇ। ਜਿਹੜੀਆਂ ਉਹ ਉਹਨਾਂ ਦੀ ਰਿਸਰਚ ਸੀ, ਉਹਨਾਂ ਦੀ ਤਹਿਕੀਕ ਸੀ, ਉਹ ਇੰਨੀ ਆਲਾ ਦਰਜੇ ਦੀ ਸੀ। ਉਹ ਜਦੋਂ ਵੀ ਆਪਣੀ ਕੋਈ ਉਹਨਾਂ ਦਾ ਮਜ਼ਮੂਨ, ਉਹਨਾਂ ਦਾ ਕੋਈ ਆਰਟੀਕਲ ਸ਼ਾਇਆ ਹੁੰਦਾ ਸੀ, ਉਹ ਪੰਜਾਬੀ ਸਿਨੇਮੇ ਦੀਆਂ ਗੱਲਾਂ ਜ਼ਰੂਰ ਕਰਦੇ ਸੀ ਕਿ ਇਹ ਨੌਜਵਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ, ਉਹਨਾਂ ਨੂੰ ਚਾਹੀਦਾ ਵੀ ਇਸ ਸਿਨੇਮੇ ਉੱਤੇ ਕੰਮ ਕਰਨ।
ਕੰਮ।
ਇਹਨਾਂ 'ਚ ਅਜੀਤ ਅਖਬਾਰ ਦੇ ਵਿੱਚ ਉਹਨਾਂ ਦਿਨਾਂ 'ਚ ਇੱਕ ਕਾਲਮ ਛਪਿਆ ਜਿਹੜੇ ਸਰਦਾਰ ਹਰਜਾਪ ਸਿੰਘ ਔਜਲਾ ਦਾ ਸੀ, ਲਤਾ ਮੰਗੇਸ਼ਕਰ ਉੱਤੇ।
ਜੀ।
ਉਹਦੀ ਜਿਹੜੀ ਆਖਰੀ ਕਿਸ਼ਤ ਅਖਬਾਰ 'ਚ ਛਪੀ ਨਾ, ਉਹਨਾਂ ਨੇ ਕਿਹਾ ਵੀ ਪੰਜਾਬੀਓ, ਵੀ ਪੰਜਾਬੀ ਸਿਨੇਮੇ ਨੂੰ ਸੰਭਾਲ ਲਓ, ਵੀ ਬਾਕੀਆਂ ਤੇ ਤਾਂ ਕੰਮ ਹੋ ਚੁੱਕਿਆ, ਹਿੰਦੀ ਸਿਨੇਮੇ ਤਾਂ ਬਹੁਤ ਵੱਡਾ ਹੋ ਚੁੱਕਿਆ।
ਹੋ ਚੁੱਕਾ
ਅੱਜ ਦੇ ਦਿਨ ਤੱਕ ਪੰਜਾਬੀ ਸਿਨੇਮੇ ਤੇ ਕੋਈ ਵੀ ਪੁਖਤਾ ਤੇ ਆਲਾ ਦਰਜੇ ਦਾ ਕੰਮ ਨਹੀਂ ਹੋਇਆ। ਜੇ ਪੰਜਾਬੀ ਨੌਜਵਾਨਾਂ ਨੇ ਆਪਣੇ ਪੰਜਾਬੀ ਸਿਨੇਮੇ ਨੂੰ ਨਾ ਸੰਭਾਲਿਆ, ਅਸੀਂ ਆਉਣ ਵਾਲੀਆਂ ਨਸਲਾਂ ਨੂੰ ਕੁਝ ਵੀ ਦੱਸਣ ਜੋਗੇ ਨਹੀਂ ਹੋਣਾ ਵੀ ਸਾਡਾ ਪੰਜਾਬੀ ਸਿਨੇਮਾ ਕਿਹੋ ਜਿਹਾ ਸੀ, ਸਾਡੀਆਂ ਪਹਿਲੀਆਂ ਫਿਲਮਾਂ ਕਿਹੋ ਜਿਹੀਆਂ ਸੀਗੀਆਂ, ਇਹਦੇ ਬਾਰੇ ਕੁਝ ਨਹੀਂ ਪਤਾ ਲੱਗਣਾ। ਉਹਨਾਂ ਦਿਨਾਂ 'ਚ ਮੇਰਾ ਦਿਲਚਸਪੀ ਦਾ ਮਰਕਜ਼ ਤਾਂ ਇਹ ਚੀਜ਼ਾਂ ਸੀਗੀਆਂ, ਤੇ ਮੈਂ ਇਹਨਾਂ ਨੂੰ ਅੰਡਰਲਾਈਨ ਕਰ ਲਿਆ, ਮੈਂ ਥੱਲੇ ਨੋਟ ਲਾਇਆ ਵੀ ਇਹਨਾਂ ਉੱਤੇ ਕੰਮ ਮੈਂ ਕਰੂੰਗਾ।
ਕੰਮ ਹੈ।
ਹਾਲਾਂਕਿ ਉਦੋਂ ਮੈਨੂੰ ਸਿਨੇਮੇ ਬਾਰੇ ਕੁਝ ਨਹੀਂ, ਨਾ ਮੇਰੇ ਕੋਲ ਸਿਨੇਮੇ ਦਾ ਖਰੜਾ ਸੀ।
ਜੀ।
ਫਿਰ ਇਹੋ ਜਿਹਾ ਮੈਨੂੰ ਇਸ਼ਕ ਜਾਗਿਆ ਵੀ ਜਿਹੜੇ ਪੰਜਾਬੀ ਸਿਨੇਮਾ ਦੇ ਦਸਤਾਵੇਜ਼ ਸੀਗੇ ਉਹ ਮੈਂ ਇਕੱਠੇ ਕਰਨੇ ਸ਼ੁਰੂ ਕੀਤੇ, ਜਿਨ੍ਹਾਂ 'ਚ ਫਿਲਮ ਦੀਆਂ ਸੈਂਸਰ ਡਿਟੇਲ, ਫਿਲਮਾਂ ਦੇ ਆਡੀਓ ਕੈਸਟ, ਫਿਲਮਾਂ ਦੇ ਵੀਡੀਓ ਕੈਸਟ, ਜਿਹੜੇ 78 RPM ਦੇ ਪੱਤਰ ਦੇ record, LP record, EP record ਤੇ ਫਿਲਮਾਂ ਦੇ ਓਰੀਜਨਲ ਬੁਕਲੇਟਸ ਜਿਹੜੇ ਉਸ ਜ਼ਮਾਨੇ 'ਚ ਵੰਡ ਤੋਂ ਪਹਿਲਾਂ ਬਣਦੇ ਸੀਗੇ, ਫਿਰ ਵੰਡ ਤੋਂ ਬਾਅਦ ਵਾਲੇ ਫਿਲਮਾਂ ਦੇ ਬੁਕਲੇਟ, ਇਹ ਸਾਰਾ ਜਦੋਂ ਖਰੜਾ ਮੇਰੇ ਕੋਲ ਇਕੱਠਾ ਹੋ ਗਿਆ, ਉਸ ਤੋਂ ਬਾਅਦ ਮੈਂ ਇਹਨਾਂ ਦੀ ਇੱਕ ਫਹਿਰਿਸਤ ਬਣਾਈ ਵੀ ਸਾਡੀ ਪਹਿਲੀ ਪੰਜਾਬੀ ਜ਼ੁਬਾਨ ਦੀ ਪਹਿਲੀ ਬੋਲਦੀ ਪਹਿਲੀ ਸਾਊਂਡ ਫਿਲਮ ਕਿਹੜੀ ਹੈ ਜਿਹੜੀ ਸਾਇਲੈਂਟ ਯਾਨੀ ਚੁੱਪ ਸਿਨੇਮੇ ਤੋਂ ਬਾਅਦ ਬਣੀ ਸੀ। ਉਸ ਤੋਂ ਬਾਅਦ ਫਿਰ ਉਹਨਾਂ ਦੇ ਦਸਤਾਵੇਜ਼ ਇਕੱਠੇ ਕਰਨੇ ਸੀ। ਜਿਹੜਾ ਤਾਂ ਪਹਿਲਾ ਪੜਾਅ ਸੀਗਾ 1935 ਤੋਂ ਲੈ ਕੇ 46 ਵਾਲਾ, ਜਿਹਦੇ 'ਚ ਟੋਟਲ 35 ਪੰਜਾਬੀ ਫੀਚਰ ਫਿਲਮਾਂ ਬਣੀਆਂ, ਉਹਨਾਂ ਦਾ ਡਾਟਾ ਇਕੱਠਾ ਕਰਨਾ ਬਹੁਤ ਔਖਾ ਸੀ ਕਿਉਂਕਿ ਬਾਕੀ ਤਾਂ ਜੀ, ਮੈਂ ਪਹਿਲਾਂ ਆਪਣੇ ਇੰਡੀਆ ਦੇ ਬਾਰੇ ਦੱਸਣਾ ਚਾਹੁੰਦਾ ਵੀ ਜਿਹੜੇ ਇੰਡੀਅਨ ਦੋਸਤ ਸੀ, ਇੰਡੀਆ ਪੰਜਾਬ ਜਾਂ ਅਬਰੋਡ ਰਹਿੰਦੇ ਸੀਗੇ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ।
ਕਿਉਂਕਿ ਉਹ ਡਾਟਾ ਬਹੁਤ ਪੁਰਾਣਾ ਹੈ ਨਾ।
ਜਿਹੜੀਆਂ ਉਹ ਓਰੀਜਨਲ ਰੇਅਰ ਬੁਕਲੇਟ ਸੀ, ਉਹ ਮੈਨੂੰ ਕਿਸੇ ਨਾ ਕਿਸੇ ਚੰਗੇ ਨੇਕ ਲੋਕਾਂ ਦੇ ਜ਼ਰੀਏ ਉਹ ਮੈਨੂੰ ਮਿਲ ਗਈਆਂ। ਹੁਣ ਮੇਰੇ ਲਈ ਸਵਾਲ ਇਹ ਪੈਦਾ ਹੁੰਦਾ ਸੀ, ਜਿਹੜੀਆਂ ਸਾਡੀਆਂ ਪਾਰਟੀਸ਼ਨ ਤੋਂ ਪਹਿਲਾਂ ਦੀਆਂ ਬਣੀਆਂ ਓਰੀਜਨਲ ਬੁਕਲੇਟ ਆ, ਉਹ ਮੈਂ ਕਿੱਥੋਂ ਲਵਾਂਗਾ? ਉਹਨਾਂ ਦਿਨਾਂ 'ਚ ਮੇਰਾ ਰਾਬਤਾ ਬਣਿਆ ਸ਼ਾਹਿਦ ਪਰਦੇਸੀ, ਅੱਜ ਉਹ ਵਿਚਾਰੇ ਇਸ ਦੁਨੀਆ ਤੋਂ ਰੁਖਸਤ ਹੋ ਗਏ ਆ। ਜੀ ਜੀ, ਲਾਹੌਰ ਤੋਂ ਸੀ ਉਹ।
ਲਾਹੌਰ।
ਉਹ ਮੇਰੇ ਪਹਿਲਾਂ ਦੋਸਤ ਤੇ ਬਾਅਦ 'ਚ ਮੇਰਾ ਸਕੇ ਭਰਾਵਾਂ ਵਾਲਾ ਮੋਹ ਬਣਿਆ। ਪਹਿਲਾਂ ਉਹਨਾਂ ਨੇ ਉਹਨਾਂ ਦੀਆਂ ਮੈਨੂੰ ਫੋਟੋਆਂ ਭੇਜੀਆਂ, ਪਰ ਜਦੋਂ ਸਾਡਾ ਸਕੇ ਭਰਾਵਾਂ ਵਾਲਾ ਮੋਹ ਬਣ ਗਿਆ, ਫਿਰ ਉਹਨਾਂ ਨੇ ਉਹ ਸਾਰੇ ਓਰੀਜਨਲ ਰੇਅਰ ਬੁਕਲੇਟ ਜਿਹੜੇ ਵੰਡ ਤੋਂ ਪਹਿਲਾਂ ਦੇ ਮੈਨੂੰ ਇੱਧਰੋਂ ਨਹੀਂ ਮਿਲ ਰਹੇ ਸੀ ਜਾਂ ਮੇਰੇ ਇੰਡੀਅਨ ਦੋਸਤਾਂ ਵੱਲੋਂ ਨਹੀਂ ਮਿਲੇ ਸੀ, ਉਹ ਸਾਰੇ ਮੈਨੂੰ ਫਿਰ ਸ਼ਾਹਿਦ ਪਰਦੇਸੀ ਨੇ ਗਿਫਟ ਕੀਤੇ। ਉਹਨਾਂ ਦਿਨਾਂ 'ਚ ਮੇਰੀ ਕਿਤਾਬ ਦੀ ਡਿਜ਼ਾਈਨਿੰਗ ਦਾ ਕੰਮ ਚੱਲ ਰਿਹਾ ਸੀਗਾ। ਉਹ ਸਾਰੇ ਮੇਰੇ ਉਹ 'ਚ ਕੰਮ ਆਏ ਤੇ ਮੈਂ ਉਹ ਜਿਹੜਾ ਦਸਤਾਵੇਜ਼ ਆ ਕਿਤਾਬੀ ਰੂਪ ਮੁਕੰਮਲ ਕਰਨ 'ਚ ਮੈਂ ਕਾਮਯਾਬ ਹੋਇਆ।
ਜੀ, ਅੱਛਾ, ਬਹੁਤ ਸਾਰਾ ਡਾਟਾ ਜਦੋਂ ਦੇਸ਼ ਦੀ ਵੰਡ ਹੋਈ, ਤੁਸੀਂ ਗੱਲ ਕੀਤੀ ਹੈ, ਤੁਹਾਡੇ ਜਿਹੜੇ ਲਾਹੌਰ ਵਾਲੇ ਫਰੈਂਡ ਸੀ, ਬਹੁਤ ਮੇਰੀ ਮਦਦ ਕੀਤੀ।
ਜੀ। ਜੀ ਜੀ।
ਨੇਚਰਲੀ ਗੱਲ ਹੈ ਵੀ ਉਹ ਡਾਟਾ ਜਿਹੜਾ ਸੀਗਾ ਉਹ ਪਾਕਿਸਤਾਨ 'ਚ ਵੀ ਰਹਿ ਗਿਆ।
ਜੀ ਜੀ।
ਬਹੁਤ ਸਾਰੇ ਪਾਕਿਸਤਾਨ ਦੇ ਜਿਹੜੇ ਫਨਕਾਰ ਉਧਰ ਵੱਸਦੇ ਸੀ, ਉਹ ਪੰਜਾਬ 'ਚ ਵੀ ਆਏ।
ਜੀ ਜੀ।
ਪ੍ਰੇਮ ਚੋਪੜਾ ਸਾਹਿਬ ਦੀ ਗੱਲ ਕਰੀਏ, ਪ੍ਰਾਨ ਸਾਹਿਬ ਦੀ ਗੱਲ ਕਰੀਏ, ਲੋਟ ਆਫ ਆਰਟਿਸਟ ਜਿਹੜੇ ਉਹ ਦੇਸ਼ ਦੀ ਵੰਡ ਸਮੇਂ ਹਿੰਦੁਸਤਾਨ ਦੇ ਹਿੱਸੇ ਆ ਗਏ।
ਜੀ, ਜੀ।
ਉਹਨਾਂ ਦਾ ਡਾਟਾ ਜਿਹੜਾ ਹੈਗਾ ਫਿਰ collection data, it's too difficult. ਕਹਿਣਾ ਸੌਖਾ ਹੈ ਵੀ ਆਪਾਂ ਗੂੰਗੀਆਂ ਫਿਲਮਾਂ ਤੋਂ ਲੈ ਕੇ ਬੋਲਣ ਵਾਲੀਆਂ ਫਿਲਮਾਂ ਦਾ ਸਫ਼ਰ ਜਿਸ ਤਰੀਕੇ ਨਾਲ ਮੈਂ 15 ਕੁ ਮਿੰਟ ਦੀ ਹਾਲਾਂਕਿ ਡਾਕੂਮੈਂਟਰੀ ਵੇਖੀ ਹੈ, 15 ਕੁ ਮਿੰਟ ਦੀ ਡਾਕੂਮੈਂਟਰੀ ਵਿੱਚ ਬਹੁਤ ਕੁਝ ਤੁਸੀਂ ਕਹਿਤਾ।
ਜੀ, ਜੀ। ਜੀ।
ਹਾਲਾਂਕਿ ਫਿਲਮ ਮੇਰੇ ਖਿਆਲ 'ਚ ਘੰਟਾ ਸਵਾ ਘੰਟੇ ਦੀ ਫਿਲਮ ਤੁਹਾਡੀ ਇਹ ਡਿਜ਼ਾਈਨ ਹੋਈ ਹੈ।
ਜੀ ਜੀ।
ਇਸ ਡਾਟੇ ਨੂੰ ਪੂਰੀ ਤਰ੍ਹਾਂ ਦੇ ਨਾਲ ਕਲਮਬੱਧ ਕਰਨਾ, ਹੁਣ ਤੁਸੀਂ ਤਾਂ ਬੁੱਕ ਲਿਖਤੀ, ਨੇਚਰਲੀ ਗੱਲ ਹੈ, ਬੁੱਕ ਦੇ ਵਿੱਚ ਬਹੁਤ ਸਾਰੀਆਂ ਅੜਚਨਾਂ ਵੀ ਆਈਆਂ ਹੋਣਗੀਆਂ।
ਜੀ ਜੀ।
ਮੰਨ ਲਓ ਸਪੋਜ਼ ਕਰੋ ਜੇ ਆਪਾਂ ਪੁਰਾਣੀਆਂ ਫਿਲਮਾਂ ਦੀ ਗੱਲ ਕਰੀਏ, ਆਪਾਂ ਸੈਦਾ ਜੋਗਨ ਦੀ ਗੱਲ ਕਰੀਏ ਜਾਂ ਦੋ ਲੱਛੀਆਂ ਦੀ ਗੱਲ ਕਰੀਏ ਜਾਂ ਨਾਨਕ ਨਾਮ ਜਹਾਜ਼ ਦੀ ਗੱਲ ਕਰੀਏ, ਚਲੋ ਫਿਰ ਉਹਦਾ ਡਾਟਾ ਤਾਂ ਗੂਗਲ ਤੇ ਵੀ ਪਿਆ।
ਜੀ ਜੀ।
ਉਹ ਡਾਟਾ ਜਿਹੜਾ ਸੀਗਾ ਕਿਤੇ ਹੈਰੀਟੇਜ ਰੱਖਿਆ ਵੀ ਹੋਇਆ ਕਿਸੇ ਨੇ?
ਨਹੀਂ, ਮੈਂ ਤੁਹਾਨੂੰ ਦੱਸਦਾ, ਜਿਹੜਾ ਜਿਹੜਾ ਗੂਗਲ ਤੇ ਡਾਟਾ ਪਿਆ ਨਾ ਜੀ, ਉਹਨੂੰ ਅਸੀਂ ਉਹ ਨਹੀਂ ਅਥੈਂਟਿਕ ਨਹੀਂ ਮੰਨਦੇ।
ਲਾਹੌਰ ਰੱਖਿਆ ਹੋਵੇ ਜਾਂ ਬੰਬੇ ਕਿਸੇ ਨੇ ਰੱਖਿਆ ਹੋਵੇ। ਉਹ ਅਥੈਂਟਿਕ ਨਹੀਂ ਮੰਨਦੇ ਆਪਾਂ।
ਜਿਹੜੇ ਉਹਨਾਂ ਦੇ ਓਰੀਜਨਲ ਰੇਅਰ ਬੁਕਲੇਟ ਸੀ, ਜਿਨ੍ਹਾਂ ਚੋਂ ਮੁਕੰਮਲ ਮਾਲੂਮਾਤ ਦਰਜ ਸੀ ਜਾਂ ਜਿਹੜੀਆਂ ਉਹ ਓਰੀਜਨਲ ਫਿਲਮਾਂ ਸੀ, ਉਹ ਸਾਡੀ ਕਿਤਾਬ ਦਾ ਮੁੱਖ ਸਰੋਤ ਸੀਗਾ ਵੀ ਅਸੀਂ ਉਹਨਾਂ ਤੋਂ ਉਹ ਮਾਲੂਮਾਤ ਕਲੈਕਟ ਕਰਨੀ ਆ। ਉਹ ਅੱਜ ਨਹੀਂ ਹੈਗੀਆਂ ਆਮ, ਜਾਂ ਫਿਲਮ ਆਰਕਾਈਵ ਦੀ ਗੱਲ ਕਰੀਏ, ਉੱਥੇ ਵੀ ਨਹੀਂ ਉਹ ਮੌਜੂਦ ਹੈਗੀਆਂ। ਇਹ ਨਹੀਂ ਵੀ ਜਮਾਂ ਨਹੀਂ ਹੈਗੀਆਂ, ਵੀ ਮੁਕੰਮਲ ਨਹੀਂ ਹੈਗੀਆਂ। ਸਾਡੇ ਕੋਈ ਲਾਇਬ੍ਰੇਰੀ ਨਹੀਂ ਬਣੀ ਜੀ ਇਹਦੀ।
ਕੋਈ ਲਾਇਬ੍ਰੇਰੀ ਹੈ ਇਹਦੀ?
ਹਾਂਜੀ।
ਤਾਂ ਫਿਰ ਹਨੇਰੇ 'ਚ ਤੀਰ ਕਿਵੇਂ ਵੱਜਿਆ?
ਮੈਂ ਤੁਹਾਨੂੰ ਦੱਸਦਾ ਜੀ, ਜਿਹੜੇ ਪਾਰਟੀਸ਼ਨ ਤੋਂ ਪਹਿਲਾਂ ਦੇ ਵੀ ਕਲੈਕਟਰ ਸੀਗੇ ਲੋਕ, ਇਹ ਚੀਜ਼ਾਂ ਉਸ ਜ਼ਮਾਨੇ 'ਚ ਉਹ ਵੀ ਇਕੱਠੀਆਂ ਕਰਦੇ ਸੀਗੇ। ਉਹ ਜਿਵੇਂ ਜਿਵੇਂ ਅੱਗੇ ਉਹ ਬਜ਼ੁਰਗ ਹੁੰਦੇ ਗਏ, ਉਹ ਆਪਣੀ ਉਹ ਵਿਰਾਸਤ ਅੱਗੇ ਨੌਜਵਾਨਾਂ ਨੂੰ ਦਿੰਦੇ ਗਏ, ਉਹ ਤੁਰਦੇ ਤੁਰਦੇ ਹੁਣ ਤੱਕ ਸਾਡੇ ਕੋਲ ਪਹੁੰਚ ਗਏ। ਤੇ ਖੁਸ਼ੀ ਆ ਵੀ ਉਹਨਾਂ ਨੇ ਇੰਨੇ ਚਿਰ ਦੀਆਂ ਉਹ ਚੀਜ਼ਾਂ ਮਹਿਫੂਜ਼ ਰੱਖੀਆਂ ਸੀ, ਉਹ ਸਾਡੇ ਕੋਲ ਆਈਆਂ। ਜਦੋਂ ਅਸੀਂ ਇਹ ਮੇਰੀ ਬੁੱਕ ਰਿਲੀਜ਼ ਹੋ ਗਈ ਆ 2019 ਦੇ ਵਿੱਚ, ਮੇਰੀ ਨਾਰਥ ਇੰਡੀਅਨ ਫਿਲਮ ਐਸੋਸੀਏਸ਼ਨ ਨੇ ਕਿਤਾਬ ਰਿਲੀਜ਼ ਕੀਤੀ, ਪੰਜਾਬ ਕਲਾ ਭਵਨ ਚੰਡੀਗੜ੍ਹ।
ਜੀ।
ਗਿਰਜਾ ਸ਼ੰਕਰ ਬਾਈ ਜੀ ਮੇਰੇ ਰਾਬਤੇ 'ਚ ਸੀ, ਮੇਰੇ ਸ਼ਹਿਰ ਪਟਿਆਲੇ ਦੇ ਆ, ਮਾਣ ਆ। ਉਹਨਾਂ ਨੇ ਹਿੰਦੀ ਸਿਨੇਮੇ 'ਚ ਬਹੁਤ ਵਧੀਆ ਕੰਮ ਕੀਤਾ, ਉਹਨਾਂ ਨੇ ਬਹੁਤ ਵਧੀਆ ਡਰਾਮੇ ਕੀਤੇ ਆ। ਸਾਡੀ ਦੋਵਾਂ ਦੀ ਸੋਚ, ਮੇਰੀ ਤੇ ਗਿਰਜਾ ਸ਼ੰਕਰ ਬਾਈ ਜੀ ਦੀ ਸਾਂਝ ਇਹੋ ਜਿਹੀ ਪਈ ਵੀ ਇਹਨਾਂ ਨੇ ਕਿਹਾ ਵੀ ਮਨਦੀਪ, ਜੇ ਤੂੰ ਕੰਮ ਕੀਤਾ, ਕਿਉਂ ਨਾ ਆਪਾਂ ਇਹਦੇ ਉੱਤੇ ਇੱਕ ਡਾਕੂਮੈਂਟਰੀ ਫਿਲਮ ਬਣਾਈਏ, ਵੀ ਇਸ ਤੋਂ ਇਲਾਵਾ ਵੀ ਤੇਰੇ ਕੋਲ ਇੰਨਾ ਖਰੜਾ ਪਿਆ ਪੰਜਾਬੀ ਸਿਨੇਮੇ ਦਾ। ਫਿਰ ਉਹ ਸਾਡੀ ਸੋਚ, ਸਾਡੀ 2020 ਦੇ ਵਿੱਚ ਸਾਂਝ ਇਹੋ ਜਿਹੀ ਪਈ ਵੀ ਜਿਹੜੀ ਹੁਣ ਮੁਕੰਮਲ ਕਰਨ ਤੱਕ ਅਸੀਂ ਇਕੱਠੇ ਹਾਂ।
ਜੀ, ਇਹਨੂੰ ਸ਼ੂਟ ਕਰਨ ਦਾ ਵਿਚਾਰ ਤੁਹਾਡੇ ਮਨ ਚ ਆਇਆ ਕਿ ਗਿਰਜਾ ਜੀ?
ਸਾਡੇ ਦੋਵਾਂ ਦੇ ਮਨ 'ਚ ਸੀ ਜੀ।
ਦੋਵਾਂ ਦੇ ਮਨ 'ਚ।
ਕਿਉਂਕਿ ਦੋਵਾਂ ਦੇ ਸਾਡੀ ਖੁਆਇਸ਼ ਤੇ ਸੋਚ ਇੱਕੋ ਸੀ।
ਵੀ ਇਹਨੂੰ ਸਿਨੇਮੇ ਪਰਦੇ ਵਿੱਚ ਉਤਾਰਿਆ ਜਾਵੇ।
ਜੀ, ਵੀ ਇਹਨੂੰ ਹੁਣ ਪੂਰੀ ਦੁਨੀਆ ਦੇ ਰੂਬਰੂ ਆਪਾਂ ਕਿਵੇਂ ਕਰੀਏ, ਉਹ ਮੇਰੀ ਤੇ ਬਾਈ ਜੀ ਦੀ ਸਾਂਝ ਪਈ। ਤੇ ਉਹ ਸਾਡੀ ਮੁਹੱਬਤ ਸੀ, ਸਾਡਾ ਖਲੂਸ ਸੀ, ਇੱਕੋ ਸ਼ਹਿਰ ਦੇ ਪਟਿਆਲੇ ਦੇ ਅਸੀਂ ਰਹਿਣ ਵਾਲੇ ਸੀਗੇ, ਤਾਂ ਬਸ ਉਹ ਸਾਂਝ ਤੇ ਮੁਹੱਬਤਾਂ ਨਾਲ ਅਸੀਂ ਇਹ ਪ੍ਰੋਜੈਕਟ ਜਿਹੜਾ ਮੁਕੰਮਲ ਕੀਤਾ।
ਹੁਣ ਦੀਆਂ ਫਿਲਮਾਂ ਚਲੋ ਪਤਾ ਲੱਗ ਜਾਂਦਾ ਵੀ ਕਿਹੜੀ ਫਿਲਮ ਨੇ ਕਿੰਨਾ ਕਮਾਇਆ।
ਜੀ ਜੀ
ਉਸ ਸਮੇਂ ਦੀਆਂ ਫਿਲਮਾਂ ਦਾ ਡਾਟਾ ਫਿਰ ਉਹ ਕਿੱਦਾਂ ਗਿਆ ਵੀ ਓਵਰਸੀਜ਼ ਕਿਹਨੇ ਕਿੰਨਾ ਬਿਜ਼ਨਸ ਕੀਤਾ ਸੀ, ਕਿਹੜੀ ਫਿਲਮ ਹਿੱਟ ਰਹੀ, ਕਿਹੜੀ ਫਿਲਮ ਸੁਪਰ ਹਿੱਟ ਰਹੀ?
ਉਹ ਬਾਈ ਜੀ, ਉਹ ਵੀ ਤੁਹਾਨੂੰ ਮੈਂ ਦੱਸਦਾ। ਉਦੋਂ ਇਹ ਸਿਸਟਮ ਨਹੀਂ ਹੁੰਦੀ। ਉਸ ਵਕਤ ਇਹ ਸਿਸਟਮ ਨਹੀਂ ਹੁੰਦੇ ਸੀ। ਉਸ ਵਕਤ ਜਿਹੜੇ ਸਾਡੇ ਡੇਲੀ ਅਖਬਾਰ ਸੀ, ਜਿਵੇਂ ਰੋਜ਼ਨਾਮਾ ਇਨਕਲਾਬ ਲਾਹੌਰ ਜਾਂ ਸਾਡੇ ਫਿਲਮੀ ਰਸਾਲੇ ਸੀ, ਉਹਨਾਂ ਦੇ ਵਿੱਚ ਇਹਨਾਂ ਫਿਲਮਾਂ ਦੇ ਰਿਵਿਊ ਛਪਦੇ ਸੀ ਵੀ ਇਹ ਫਿਲਮਾਂ ਨਾਕਾਮ ਹੋਈਆਂ ਜਾਂ ਸੁਪਰ ਹਿੱਟ ਹੋਈਆਂ।
ਛਪਦੇ।
ਉਹ ਸਾਰੀਆਂ ਚੀਜ਼ਾਂ ਮੈਂ ਇਕੱਠੀਆਂ, ਪੂਰੀਆਂ ਤਾਂ ਨਹੀਂ ਕਹਿ ਸਕਦਾ, ਪਰ ਮੈਂ ਫਿਰ ਵੀ ਕਾਫੀ ਹੱਦ ਤੱਕ ਉਹ ਡਾਟਾ, ਉਹ ਅਖਬਾਰ, ਉਹ ਮੈਗਜ਼ੀਨ ਇਕੱਠੇ ਕਰਨ 'ਚ ਕਾਮਯਾਬ ਹੋਇਆ, ਜਿਹੜਾ ਪਾਰਟੀਸ਼ਨ ਤੋਂ ਪਹਿਲਾਂ ਦੇ ਮੈਗਜ਼ੀਨ ਸੀ, ਜਿਨ੍ਹਾਂ ਦੇ ਵਿੱਚ ਇਹ ਮੁਕੰਮਲ ਹਵਾਲੇ ਮੌਜੂਦ ਆ। ਇਹ ਫਿਲਮਾਂ ਕਿਹੜੇ ਸਿਨੇਮੇ 'ਚ ਰਿਲੀਜ਼ ਹੋਈਆਂ, ਕਦੋਂ ਹੋਈਆਂ, ਕਿੰਨੇ ਹਫ਼ਤੇ ਚੱਲੀਆਂ, ਉਹ ਸਾਰਾ ਕੁਝ ਮੇਰੇ ਕੋਲ ਮੌਜੂਦ ਆ।
ਤੇ ਉਹ ਤਾਂ ਸਿੰਗਲ ਟਾਕੀ ਹੁੰਦੀ
ਜੀ, ਮੈਂ ਤੁਹਾਨੂੰ ਮੰਗਤੀ ਫਿਲਮ ਬਾਰੇ ਦੱਸਣੀ ਚਾਹਣਾ। ਮੰਗਤੀ ਪੰਜਾਬੀ ਫਿਲਮ ਇਤਿਹਾਸ ਦੀ ਪਹਿਲੀ ਪੰਜਾਬੀ ਫੀਚਰ ਫਿਲਮ ਸੀ ਜਿਹਨੇ ਗੋਲਡਨ ਜੁਬਲੀ ਫਿਲਮ ਬਣਾਈ ਆ।
ਅੱਛਾ, ਉਹ ਕਲਾਕਾਰ ਕਿਹੜੇ ਸੀ?
ਉਹਦੇ 'ਚ ਸੀ ਆਪਣੇ ਮੁਮਤਾਜ਼ ਸ਼ਾਂਤੀ, ਜਿਹਨੇ ਮੰਗਤੀ ਦਾ ਟਾਈਟਲ ਰੋਲ ਅਦਾ ਕੀਤਾ। ਇੱਕ ਮੁੰਡਾ ਮਸੂਦ ਪਰਵੇਜ਼ ਐਮਐਸਸੀ ਸੀ, ਜਿਹੜਾ ਇੱਥੋਂ ਦਾ ਪੋਸਟ ਗ੍ਰੈਜੂਏਟ ਸੀ ਅੰਮ੍ਰਿਤਸਰ ਦਾ, ਉਹ ਇਸ ਫਿਲਮ ਦਾ ਹੀਰੋ ਸੀ। ਫਿਰ ਇੱਕ ਮਜਨੂ ਸੀ, ਜਿਹੜਾ ਅੰਮ੍ਰਿਤਸਰ ਦਾ ਸੀਗਾ, ਬੋਰਨ ਸੀਗਾ। ਉਹ ਪੰਜਾਬੀ ਫਿਲਮਾਂ ਦਾ ਪਾਰਟੀਸ਼ਨ ਤੋਂ ਪਹਿਲਾਂ ਤੋਂ ਬਾਅਦ ਦਾ ਹਿੱਟ ਕਮੇਡੀਅਨ ਸੀ। ਉਹ ਰਾਈਟਰ ਵੀ ਸੀ, ਉਹ ਪ੍ਰੋਡਿਊਸਰ ਵੀ ਸੀ, ਉਹ ਡਾਇਰੈਕਟਰ ਵੀ ਸੀ। ਉਹ ਸਾਰੇ ਇਸ ਫਿਲਮ 'ਚ ਸੀ।
ਇਹਨਾਂ ਦੇ ਪਰਿਵਾਰਕ ਮੈਂਬਰ ਮਨਦੀਪ ਹੈਗੇ ਨੇ ਜਾਂ ਮਿਲੇ ਉਹਨਾਂ ਨੂੰ ਕਦੇ?
ਨਹੀਂ ਜੀ, ਹੁਣ ਨਹੀਂ। ਮਨੋਰਮਾ ਪਿੱਛੇ ਜਿਹੇ ਉਹਦੀ ਡੈਥ ਹੋ ਗਈ ਆ, ਰਾਜਨ ਹਕਸਰ ਸੀ ਉਹਦੇ ਘਰ ਵਾਲਾ, ਕਿਉਂਕਿ ਮਨੋਰਮਾ ਵੀ ਮੰਗਤੀ ਫਿਲਮ 'ਚ ਸੈਕੰਡ ਲੀਡ ਤੇ ਕੰਮ ਕਰਦੀ ਸੀ। ਮਨੋਰਮਾ ਬਹੁਤ ਵੱਡਾ ਨਾਮ ਆ ਪੰਜਾਬੀ ਫਿਲਮ। ਜੇ ਉਸ ਜ਼ਮਾਨੇ ਦੀ ਗੱਲ ਕਰਾਂ, ਮੁਮਤਾਜ਼ ਸ਼ਾਂਤੀ ਵੰਡ ਤੋਂ ਪਹਿਲਾਂ, ਰਾਗਨੀ, ਮਨੋਰਮਾ, ਰਮੋਲਾ, ਇਹ ਸਾਡੀਆਂ ਸਭ ਤੋਂ ਮਹਿੰਗੀਆਂ ਫਿਲਮ ਐਕਟਰਸ ਸੀਗੀਆਂ। ਜੇ ਮੈਂ ਵੰਡ ਤੋਂ ਬਾਅਦ ਗੱਲ ਕਰਾਂ ਤਾਂ ਸ਼ਿਆਮਾ ਲਾਹੌਰ ਦੀ ਬੋਰਨ ਸੀ, ਮੀਨਾ ਸ਼ੋਰੀ, ਫਿਰ ਆਪਣੀ ਆ ਗਈਆਂ ਨਿਸ਼ੀ ਜੀ ਆ ਗਈ, ਇੰਦਰਾ ਬਿੱਲੀ ਆ ਗਈਆਂ। ਇਹ ਸਾਡੀਆਂ ਫਿਲਮਾਂ ਦੀਆਂ ਮਹਿੰਗੀਆਂ ਹੀਰੋਇਨਾਂ ਸੀ, ਜਿਨ੍ਹਾਂ ਨਾਲ ਸਾਡੀਆਂ ਫਿਲਮਾਂ ਸਾਰੀਆਂ ਕਾਮਯਾਬ ਫਿਲਮਾਂ ਬਣਦੀਆਂ ਸੀ।
ਜਦੋਂ ਬੁੱਕ ਆਪਾਂ ਲਿਖਣ ਲੱਗੇ ਹਨਾ, ਡਾਟਾ ਇਕੱਠਾ ਕਰਨ ਲੱਗੇ, ਬਹੁਤ ਕਈ ਫਨਕਾਰਾਂ ਨਾਲ ਮੈਂ ਰਾਬਤਾ ਵੀ ਕੀਤਾ ਉਹਨਾਂ ਦੇ ਘਰਾਂ ਤੱਕ ਜਾ ਕੇ।
ਜੀ ਬਿਲਕੁਲ ਜੀ, ਬਿਲਕੁਲ। ਮੈਂ ਜ਼ਾਤੀ ਤੌਰ ਤੇ ਮੈਂ ਬੰਬੇ ਗਿਆ, ਮੈਂ ਇੰਟਰਵਿਊਆਂ ਕੀਤੀਆਂ ਉਹਨਾਂ ਦੀਆਂ।
ਹੂੰ ਹੂੰ
ਮੈਂ ਮਿਸਾਲ ਤੇ ਤੌਰ ਤੇ ਮੈਂ ਪਹਿਲਾਂ ਭਾਖੜੀ ਖਾਨਦਾਨ ਦਾ ਜ਼ਿਕਰ ਕਰਨਾ ਚਾਹੂੰਗਾ ਜੀ, ਜਿਹੜੇ ਭਾਖੜੀ ਖਾਨਦਾਨ, ਭਾਖੜੀਆਂ ਨੇ।
ਕਿੰਨਾ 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 ਨੂੰ ਮਿਲਿਆ ਕੋਈ ਕਿਹਨਾਂ ਦਾ? ਪਾਖੜੀ ਖਾਨ, ਸ਼ੁੱਧ ਅਰਵਿੰਦ ਪਾਖੜੀ ਜਾਂ ਸ਼ੀਬਾ ਪਾਖੜੀ, ਉਹਨਾਂ ਦੀ ਜੋ ਡਾਟਰ ਹੈ ਉਹਨਾਂ ਦੀ,
ਜੀ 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 ਹਾਂਜੀ ਹਾਂਜੀ ਹਾਂਜੀ। ਉਹਨਾਂ 'ਚ ਮੇਰੇ ਜਿਹੜੇ ਸਭ ਤੋਂ ਪਹਿਲਾਂ ਰਾਬਤੇ 'ਚ ਆਏ, ਉਹ ਆਏ ਸਤੀਸ਼ ਭਾਖੜੀ ਸਾਹਿਬ।
ਸਤੀਸ਼ ਪਾਖੜੀ, ਉਹਨਾਂ ਨੇ ਕਾਫੀ ਫਿਲਮਾਂ ਬਣਾਈਆਂ ਪੰਜਾਬੀ
ਸਤੀਸ਼ ਭਾਖੜੀ ਜੀ ਜੀ ਬਿਲਕੁਲ। ਸਤੀਸ਼ ਭਾਖੜੀ ਦਾ ਮੈਂ ਖਸੂਸੀ ਤੌਰ ਤੇ ਜ਼ਿਕਰ ਕਰਨਾ ਚਾਹੂੰਗਾ। ਉਹਨਾਂ ਨੇ ਮੈਨੂੰ ਫਿਰ ਬੰਬੇ, ਜਦੋਂ ਮੈਂ ਪਹਿਲੀ ਵਾਰ ਬੰਬੇ ਗਿਆ ਤਾਂ ਉਹਨਾਂ ਨੇ ਮੈਨੂੰ ਬਹੁਤ ਸਾਰੇ ਇੰਡਸਟਰੀ ਦੇ ਉਹ ਪੁਰਾਣੇ ਲੋਕ ਮਿਲਾਏ, ਜਿਨ੍ਹਾਂ ਦਾ ਮੈਂ ਤਸੱਵਰ ਵੀ ਨਹੀਂ ਕਰ ਸਕਦਾ ਸੀ।
ਹੂੰ ਤੇ ਸੋਚਿਆ ਵੀ ਨਹੀਂ ਸੀਗਾ ਜੀ।
ਵਿਜੇ ਟੰਡਨ ਸਾਹਿਬ ਮੇਰੇ ਬਹੁਤ ਪਿਆਰੇ ਦੋਸਤ ਆ, ਉਹਨਾਂ ਨੇ ਮੈਨੂੰ ਬਹੁਤ ਸਾਰੇ ਰਾਬਤੇ ਦਿੱਤੇ। ਮੈਂ ਬਹੁਤ ਸਾਰੀਆਂ ਇੰਟਰਵਿਊਆਂ ਕੀਤੀਆਂ, ਜਿਨ੍ਹਾਂ 'ਚ ਧੀਰਜ ਕੁਮਾਰ ਹੋ ਗਏ, ਯੋਗੇਸ਼ ਛਾਬੜਾ ਹੋ ਗਿਆ, ਪ੍ਰੀਤੀ ਸਪਰੂ ਹੋ ਗਏ, ਆਪਣੇ ਹੋਰ ਵੀ ਕਾਫੀ ਫਨਕਾਰ, ਐਸ ਮਹਿੰਦਰ ਮਿਊਜ਼ਿਕ ਡਾਇਰੈਕਟਰ ਜਿਹੜਾ ਬਹੁਤ ਵੱਡਾ ਨਾਮ ਆ, ਉਹਨਾਂ ਨਾਲ ਮੇਰਾ ਇੱਕ ਬਹੁਤ ਪਰਿਵਾਰਕ ਮੋਹ ਸੀਗਾ। ਮੈਂ ਉਹਨਾਂ ਦੇ ਜਿਉਂਦੇ ਹੀ ਉਹਨਾਂ ਦੀ ਇੰਟਰਵਿਊ ਮੈਂ ਬੰਬੇ ਕਰਕੇ ਆਇਆ।
ਹੂੰ
ਇਹ ਸਾਰੀਆਂ ਉਹ ਹਸਤੀਆਂ ਸੀ ਜਦੋਂ ਮੈਂ ਬੁੱਕ ਤੇ ਕੰਮ ਕਰ ਰਿਹਾ ਸੀ, ਮੈਂ ਜ਼ਾਤੀ ਤੌਰ ਤੇ ਜਾ ਕੇ ਬੰਬੇ ਇਹਨਾਂ ਦੀਆਂ ਮੈਂ ਇੰਟਰਵਿਊਆਂ ਕੀਤੀਆਂ। ਬਹੁਤ ਸਾਰੇ ਨਾਮ ਮੇਰੇ ਜ਼ਿਹਨ 'ਚ ਵੀ ਨਹੀਂ ਆ ਰਹੇ ਜਿਨ੍ਹਾਂ ਨੂੰ ਮੈਂ ਉੱਥੇ ਮਿਲਿਆ।
ਕੰਚਨ ਮੰਟੂ ਨਾਲ ਵੀ ਕਦੇ ਸੰਪਰਕ ਹੋਇਆ?
ਨਹੀਂ, ਉਹ ਮੇਰੇ ਰਾਬਤੇ 'ਚ ਨਹੀਂ ਆਏ ਜੀ।
ਉਹ ਰਾਬਤੇ 'ਚ ਨਹੀਂ ਹੈ ਕਿਉਂਕਿ
ਜੀ, ਕਿਉਂਕਿ ਉਹ ਬਹੁਤ ਬਾਅਦ ਦਾ ਦੌਰ ਸੀ ਜੀ ਉਹਨਾਂ ਦਾ।
ਹੈਗੇ ਨੇ। ਹਾਂ ਹਾਂ ਹਾਂ।
ਉਹ 70 ਦੇ ਮੱਧ 'ਚ ਉਹ ਫਿਲਮਾਂ 'ਚ ਉਹਨਾਂ ਦੀ ਐਂਟਰੀ ਹੁੰਦੀ ਪਈ ਆ।
ਹੂੰ
ਉਦੋਂ ਫਿਰ ਅਰਪਨਾ ਚੌਧਰੀ ਆਈ, ਇਹ ਆਈਆਂ, ਮੀਨਾ ਰਾਏ ਆ ਗਈਆਂ ਤੇ ਹੋਰ ਕਾਫੀ ਸਾਰੀਆਂ ਹੀਰੋਇਨ ਆਈਆਂ, ਦਲਜੀਤ ਕੌਰ ਆਈ।
ਜੋ ਤੁਸੀਂ ਕਿਸੇ ਦੇ ਘਰੇ ਗਏ ਹਨ ਕਿਸੇ ਬੁੱਕ ਦੇ ਸਿਲਸਿਲੇ 'ਚ, ਉੱਥੇ ਪੁਰਾਣੀਆਂ ਫੋਟੋਆਂ ਦੇਖਣ ਨੂੰ ਮਿਲੀਆਂ ਤੁਹਾਨੂੰ ਉਹਨਾਂ ਦੀ ਦੀਵਾਰਾਂ ਤੇ, ਕੰਧਾਂ ਤੇ, ਕਿ ਉਹ ਉਹਨਾਂ ਦੇ ਮਾਪਿਆਂ ਨੇ ਉਹ ਵੀ ਅਣਗੌਲੀਆਂ ਕਰਤੀਆਂ?
ਜੀ ਜੀ। ਨਹੀਂ ਜੀ ਨਹੀਂ, ਕਿਉਂਕਿ ਦੇਖੋ
ਇਹ ਬੜੇ, ਕਿਉਂਕਿ ਜੇ ਮੁਹੰਮਦ ਰਫੀ ਸਾਹਿਬ ਦੀ ਗੱਲ ਕਰੀਏ, ਸੁਣਨ ਵਿੱਚ ਇਹ ਹੈ, ਮੈਂ ਤਾਂ ਖੈਰ ਨਹੀਂ ਗਿਆ ਬੰਬੇ, ਕਹਿੰਦੇ ਉਹਨਾਂ ਦੀਆਂ ਬਹੁਤ ਸਾਰੀਆਂ ਰਿਕਾਰਡ ਜਿਹੜੇ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਬੁੱਕਸ ਨੇ ਜਾਂ ਉਹਨਾਂ ਦੇ ਜਿਹੜਾ ਕੋਈ ਲਿਟਰੇਚਰ ਆ ਕੋਈ ਪੁਰਾਣਾ, ਉਹ ਇਦਾਂ ਹੀ ਖਿਲ ਰਿਹਾ ਪਿਆ।
ਜੀ ਜੀ ਨਹੀਂ ਖਿਲਰੇ ਨੇ ਪਿਆ ਜੀ। ਮੁਹੰਮਦ ਰਫੀ ਸਾਹਿਬ ਦੇ ਪਰਿਵਾਰ ਦਾ ਮੈਂ ਜ਼ਿਕਰ ਬਹੁਤ ਸੋਹਣੇ ਤਰੀਕੇ ਨਾਲ ਕਰਨਾ ਚਾਹੂੰਗਾ ਵੀ ਰਫੀ ਸਾਹਿਬ ਦਾ ਪਰਿਵਾਰ ਇੱਕ ਇਹੋ ਜਿਹਾ ਜਿਨ੍ਹਾਂ ਨੇ ਰਫੀ ਸਾਹਿਬ ਦੀਆਂ ਸਾਰੀਆਂ ਯਾਦਾਂ ਮਹਿਫੂਜ਼ ਰੱਖੀਆਂ, ਚਾਹੇ ਉਹਨਾਂ ਦੇ ਉਹ ਰਿਕਾਰਡ ਆ, ਚਾਹੇ ਉਹਨਾਂ ਦੇ ਪੁਰਾਣੇ ਜਿੰਨੇ ਵੀ ਉਹਨਾਂ ਅਵਾਰਡ ਮਿਲੇ ਆ, ਜਾਂ ਜੋ ਵੀ ਯਾਦਾਂ ਵਾਬਸਤਾ ਰਫੀ ਸਾਹਿਬ ਨਾਲ ਸੀ, ਉਹਨਾਂ ਨੇ ਉਸ ਪਰਿਵਾਰ ਨੇ ਮਹਿਫੂਜ਼ ਰੱਖੀ।
ਹਾਂ, ਪਤਾ ਨਹੀਂ ਹੁਣ ਕਿ ਮੈਨੂੰ ਇਹ ਗਲਤ ਇਨਫੋਰਮੇਸ਼ਨ ਕਿਹਨੇ ਦਿੱਤੀ ਹੈ। ਓਕੇ, ਹਾਲਾਂਕਿ ਇਹ ਕਿਸੇ ਜ਼ਿੰਮੇਵਾਰ ਵਿਅਕਤੀ ਦੀ ਗੱਲ ਹੈਗੀ ਹੈ, ਪਰ ਮੈਂ ਹੋ ਸਕਦਾ ਉਹਨੇ ਗਲਤ ਤਰੀਕੇ ਦੇ ਨਾਲ ਪੇਸ਼ ਕੀਤੀ ਹੋਵੇ ਇਹ ਗੱਲ।
ਜੀ ਜੀ ਜੀ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਤੁਸੀਂ YouTube ਤੇ ਹਰ ਚੀਜ਼ ਮੌਜੂਦ ਆ, ਤੁਸੀਂ ਦੇਖ ਸਕਦੇ ਹੋ।
ਇਹ ਜੀ ਕੋਈ ਗੱਲ।
ਉਹਦੇ ਪਰਿਵਾਰ ਦੀਆਂ ਬੇਸ਼ੁਮਾਰ ਵੀਡੀਓ ਅਪਲੋਡ ਕੀਤੀਆਂ। ਜਿੰਨਾ ਡਾਟਾ ਉਹਨਾਂ ਨੇ ਸਾਂਭਿਆ, ਕਿਸੇ ਨੇ ਨਹੀਂ ਸਾਂਭਿਆ।
ਤੁਸੀਂ ਸਮਝਦੇ ਹੋ ਹੁਣ ਵੀ ਜੋ ਤੁਸੀਂ ਬੁੱਕ 'ਚ ਲਿਖਤਾ ਹੈ ਮੁਕੰਮਲ ਹੈ, ਕਿ ਹਾਲੇ ਵੀ ਬਹੁਤ ਕੁਝ ਬਾਕੀ ਹੈ?
ਨਹੀਂ ਜੀ, ਮੇਰਾ ਇਹ ਤਾਂ ਪਹਿਲਾ ਪਾਰਟ ਹੈ ਜੀ ਮੇਰਾ, 1935 ਤੋਂ ਲੈ ਕੇ 85 ਤੱਕ 50 ਸਾਲਾਂ ਦਾ ਇਤਿਹਾਸ ਆ।
ਅੱਛਾ, ਪਹਿਲਾ ਪਾਰਟ, ਇਹ ਪਹਿਲਾ ਪਾਰਟ।
ਹਾਂ, ਜਿਹਦੇ 'ਚ 221 ਪੰਜਾਬੀ ਫੀਚਰ ਫਿਲਮਾਂ ਸ਼ਾਮਲ ਆ। ਹੁਣ 1986 ਲੈ ਕੇ 2020 ਤੱਕ ਮੇਰੀ ਅਗਲੀ ਬੁੱਕ ਆ ਰਹੀ ਹੈ, ਜਿਹਦਾ ਕੰਮ ਮੇਰਾ ਡਿਜ਼ਾਈਨਿੰਗ ਦਾ ਚੱਲ ਰਿਹਾ।
ਜੇ ਬੁੱਕ ਕਿਸੇ ਨੇ ਲੈਣੀ ਹੋਵੇ, ਅਵੇਲੇਬਲ ਹੈ ਕਿਤੇ?
ਜੀ ਜੀ ਬਿਲਕੁਲ, ਆਨਲਾਈਨ ਬਹੁਤ ਸਾਰੀਆਂ ਸਾਈਟ ਦੇ ਉੱਤੇ ਮੌਜੂਦ ਹੈ ਜੀ। ਉਹ
ਇਹ ਕਿਸ ਨਾਮ ਤੇ ਹੈ?
ਮਤਲਬ ਜਿਵੇਂ ਐਮਾਜ਼ਨ ਤੇ ਪਈ ਆ ਜਾਂ ਹੋਰ।
ਨਹੀਂ ਨਹੀਂ, ਨਾਮ, ਬੁੱਕ ਦਾ ਨਾਮ ਕੀ ਹੈ?
ਪੰਜਾਬੀ ਸਿਨੇਮੇ ਦਾ ਸਚਿੱਤਰ ਇਤਿਹਾਸ।
ਪੰਜਾਬੀ ਸਿਨੇਮੇ ਦਾ ਪਾਰਟ ਅਗਲੀ ਬੁੱਕ ਕਦੋਂ ਤੱਕ ਆ ਜਾਏਗੀ ਬਾਹਰ?
ਪਾਰਟ 1, 1935 ਤੋਂ 85 ਜੀ। ਅਗਲੀ ਬੁੱਕ ਹੈ ਸਾਲ ਦੇ ਅਖੀਰ ਤੱਕ ਉਮੀਦ ਹੈ ਜੀ। ਹਾਂਜੀ, ਉਹਦਾ ਕੰਮ ਚੱਲ ਰਿਹਾ ਦਿਨ ਰਾਤ।
ਉਹਦੀ ਵੀ ਖੋਜਾਂ ਚੱਲ ਰਹੀਆਂ ਨੇ?
ਜੀ ਬਿਲਕੁਲ ਜੀ।
ਬਿਲਕੁਲ ਚੱਲ ਰਹੀਆਂ ਨੇ।
ਉਹਦਾ ਅਸਲ 'ਚ ਕੰਮ ਮੁਕੰਮਲ ਹੋ ਗਿਆ, ਉਹਦੇ ਡਿਜ਼ਾਈਨਿੰਗ ਦਾ ਕੰਮ ਚੱਲ ਰਿਹਾ।
15 ਨੇ ਕੰਮ।
ਉਹ ਤਾਂ ਮੈਂ ਬਹੁਤ ਚਿਰ ਪਹਿਲਾਂ ਹੀ ਕੰਮ ਮੁਕੰਮਲ, ਯਾਨੀ ਕਿ 2020 'ਚ ਮੈਂ ਕੰਮ ਮੁਕੰਮਲ ਕਰ ਲਿਆ ਸੀ। ਜਿਹੜੇ ਆ 2020 ਤੋਂ ਜਿਹੜੇ 5 ਸਾਲ ਬਾਅਦ ਦੇ ਅੱਜ ਦੇ ਦਿਨ ਤੱਕ, 2025 ਤੱਕ, ਇਹ ਮੈਂ ਬਾਅਦ 'ਚ ਛੱਡੇ ਵੀ ਬਾਅਦ 'ਚ ਇਹਨਾਂ ਤੇ ਕੰਮ ਕਰਾਂਗੇ।
ਇਹ ਜਨੂਨ ਸੀ ਕਿ ਸੁਪਨਾ?
ਜਨੂਨ ਤਾਂ ਮੇਰਾ, ਮੈਂ ਸਿਨੇਮੇ ਨਾਲ ਮੇਰਾ ਮੋਹ, ਤੁਹਾਨੂੰ ਮੈਂ ਦੱਸਿਆ ਵੀ ਦੂਰਦਰਸ਼ਨ ਤੋਂ ਲੈ ਕੇ ਜਿਨ੍ਹਾਂ ਦੇ ਮੈਂ ਕਾਲਮ ਪੜ੍ਹਦਾ ਸੀ, ਉਹਨਾਂ ਨੇ ਮੇਰਾ ਇੰਨਾ ਇਸ਼ਕ ਜਗਾਇਆ ਨਾ ਵੀ ਦਿਨ ਰਾਤ ਮੈਂ ਪੰਜਾਬੀ ਸਿਨੇਮੇ ਦੇ ਸੁਪਨੇ ਦੇਖਦਾ ਸੀ ਵੀ ਕਦੇ ਇਹਨਾਂ ਲੋਕਾਂ ਨੂੰ ਮਿਲੂੰਗਾ, ਕਦੇ ਇਹਨਾਂ ਦੀਆਂ ਇੰਟਰਵਿਊਆਂ ਕਰੂੰਗਾ, ਕਦੇ ਇਹਨਾਂ ਤੇ ਲਿਖੂੰਗਾ। ਟ੍ਰਿਬਿਊਨ 'ਚ ਮੇਰਾ ਬਹੁਤ ਸਾਲ ਕਾਲਮ ਚੱਲਿਆ ਜੀ ਪੰਜਾਬੀ ਸਿਨੇਮੇ ਦੇ ਉੱਤੇ। ਮੈਂ ਰੱਜ ਕੇ ਲਿਖਿਆ ਪੰਜਾਬੀ ਸਿਨੇਮੇ ਉੱਤੇ। ਹਾਂਜੀ, ਬਹੁਤ ਸਾਰੇ ਕੰਮ ਮੈਗਜ਼ੀਨ।
ਪਰਮਾਤਮਾ ਕਰੇ ਤੇਰੀ ਅਗਲੀ ਬੁੱਕ ਵੀ ਜਲਦੀ ਆਵੇ।
ਜੀ। ਨਹੀਂ, ਸਭ ਪੰਜਾਬੀਆਂ ਦੇ ਦੁਆਵਾਂ ਜੀ, ਉਹਨਾਂ ਦੀਆਂ ਮੁਹੱਬਤਾਂ, ਉਹਨਾਂ ਦੀਆਂ ਦੁਆਵਾਂ।
ਜੀ ਮਨਦੀਪ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸੋ ਪੰਜਾਬੀ ਸਿਨੇਮੇ ਨੂੰ ਇੱਕ ਕਿਤਾਬ ਦੇ ਵਿੱਚ ਬੰਦ ਕਰਨਾ, ਪੂਰੀ ਦੁਨੀਆ ਦੇ ਵਿੱਚ ਜਾ ਕੇ, ਹਾਲਾਂਕਿ ਸਾਡਾ ਜਿਹੜਾ ਪਿਛੋਕੜ ਸੀ ਪੰਜਾਬੀ ਫਿਲਮਾਂ ਦਾ, ਉਹ ਲਾਹੌਰ ਤੋਂ ਸ਼ੁਰੂ ਹੁੰਦਾ ਹੈ। ਉੱਥੋਂ ਲੈ ਕੇ ਦੇਸ਼ ਦੀ ਵੰਡ ਦੇ ਸਮੇਂ ਚਲੋ ਕੁਝ ਐਕਟਰ ਇੱਥੇ ਵੰਡੇ ਗਏ, ਕੁਝ ਉੱਧਰ ਚਲੇ ਗਏ, ਲੇਕਿਨ ਫਿਰ ਵੀ ਪੰਜਾਬੀ ਸਿਨੇਮੇ ਨੂੰ, ਪੰਜਾਬੀ ਇਤਿਹਾਸ ਨੂੰ ਅੱਜ 15 ਕੁ ਮਿੰਟ ਦੀ ਡਾਕੂਮੈਂਟਰੀ ਵੇਖਣ ਦਾ ਮੌਕਾ ਲੱਗਿਆ ਹੈ। ਮੇਰੇ ਬੜੇ ਅੱਛੇ ਦੋਸਤ ਨੇ ਰਾਮਪਾਲ, ਜਿਨ੍ਹਾਂ ਨੇ ਫਿਲਮ ਐਡਿਟ ਕੀਤੀ ਹੈ। ਮੈਂ ਉਹਨਾਂ ਨੂੰ ਵੀ ਵਧਾਈ ਦਿੱਤੀ ਸੀ ਕਿ ਫਿਲਮ ਬਹੁਤ ਸੋਹਣੀ ਬਣੀ ਹੈ। ਔਰ ਮੈਂ ਸੋਚਦਾ ਸੀ ਕਿ ਮੈਨੂੰ ਸ਼ਾਇਦ ਪੰਜਾਬੀ ਫਿਲਮਾਂ ਬਾਰੇ ਬਹੁਤ ਜ਼ਿਆਦਾ ਨੌਲੇਜ ਹੈ, ਪਰ ਇਹ ਡਾਕੂਮੈਂਟਰੀ ਦੇਖ ਕੇ ਮੈਂ ਆਪਣਾ ਸਿਰ ਨੀਵਾਂ ਕਰ ਲਿਆ। ਮੈਨੂੰ ਇਹ ਲੱਗਿਆ ਕਿ ਮੈਨੂੰ 1% ਵੀ ਨੌਲੇਜ ਪੰਜਾਬੀ ਸਿਨੇਮੇ ਬਾਰੇ ਨਹੀਂ ਹੈਗੀ। ਤੁਹਾਡੀ ਡਾਕੂਮੈਂਟਰੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ।
ਜੀ।
ਸਾਡਾ ਵੀ ਦਿਮਾਗ, ਜਿਹਨੂੰ ਸਾਡਾ ਖਜ਼ਾਨਾ ਜਿਹੜਾ ਦਿਮਾਗ ਦਾ, ਉਹ ਵੀ ਭਰੂਗਾ, ਕਿਉਂਕਿ ਜੋ ਇਨਫੋਰਮੇਸ਼ਨ ਤੁਸੀਂ ਕਲੈਕਟ ਕਰਕੇ ਉਹਨੂੰ ਪਰਦੇ ਤੇ ਉਤਾਰਨ ਜਾ ਰਹੇ ਹੋ ਤੇ ਸ਼ਾਇਦ ਕੋਈ ਕਰ ਨਹੀਂ ਸਕਦਾ।
ਜੀ, ਅਸੀਂ ਤਾਂ ਚਾਹੁੰਦੇ ਹਾਂ ਵੀ ਅਸੀਂ ਬਹੁਤ ਸਾਰੇ ਲੋਕਾਂ ਦੇ ਕੋਈ ਇਹੋ ਜਿਹੇ ਸੈਮੀਨਾਰ ਹੋਣ, ਫੰਕਸ਼ਨ ਹੋਣ, ਜਿਨ੍ਹਾਂ ਦੇ ਵਿੱਚ ਅਸੀਂ ਉਹ ਚੀਜ਼ਾਂ ਲੋਕਾਂ ਨੂੰ ਵਿਖਾ ਸਕੀਏ ਜਿਹੜੀਆਂ ਅਸੀਂ ਹੁਣ ਤੱਕ ਇਕੱਠੀਆਂ ਕਰ ਚੁੱਕੇ ਹਾਂ, ਜਿਨ੍ਹਾਂ ਬਾਰੇ ਕਦੇ ਵੀ ਕਿਸੇ ਇੰਟਰਵਿਊ 'ਚ ਜਾਂ ਉਹ ਚੀਜ਼ਾਂ ਨਹੀਂ ਵਿਖਾਈਆਂ ਗਈਆਂ, ਜੋ ਅਸੀਂ ਡਾਟਾ ਅਸੀਂ ਪੰਜਾਬੀ ਸਿਨੇਮੇ ਦਾ ਇਕੱਠਾ ਕਰ ਚੁੱਕੇ ਹਾਂ।
ਜੀ, ਅੱਜ ਦੀ ਅਸੀਂ ਹੁਣ ਤੱਕ ਦੀਆਂ ਅਸੀਂ ਕਈ ਇੰਟਰਵਿਊਆਂ ਕਰਦੇ ਹਾਂ, ਗੈਂਗਸਟਰਾਂ ਦੀ ਗੱਲ ਕਰਦੇ ਹਾਂ, ਬੰਦੂਕਾਂ ਦੀ ਗੱਲ ਕਰਦੇ ਹਾਂ, ਪਰ ਇਹਨਾਂ ਨੇ ਗੱਲ ਕੀਤੀ ਹੈ ਪੰਜਾਬੀ ਸਿਨੇਮੇ ਦੀ, ਪੰਜਾਬੀ ਸਿਨੇਮੇ ਤੇ ਉਹਦੇ ਇਤਿਹਾਸ। ਤੁਹਾਨੂੰ ਸਾਡਾ ਮਨਦੀਪ ਨਾਲ ਕੀਤਾ ਇੰਟਰਵਿਊ ਕਿਦਾਂ ਦਾ ਲੱਗਿਆ? ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਕਰੋ। ਕੱਲ ਫਿਰ ਮਿਲਾਂਗੇ ਕਿਸੇ ਨਵੀਂ ਸ਼ਖਸੀਅਤ ਦੇ ਨਾਲ, ਤਦ ਤੱਕ ਲਈ ਇਜਾਜ਼ਤ ਦੇ ਦਿਓ। ਸਤਿ ਸ੍ਰੀ ਅਕਾਲ।